ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਆਪਣੀ ਵਿਜ਼ਿਟ ਆ ਦੋਸਤੋ ਪਿੰਡ ਮਾਣੋਚਾਹਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਸੁਖਦੇਵ ਦੇ ਕੋਲੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਪਸ਼ੂ ਤੁਹਾਨੂੰ ਦੋ ਨਗ ਦਿਖਾ ਦਾਂਗੇ ਤੇ ਪਸ਼ੂ ਕਾਫੀ ਸੀ ਦੋਸਤੋ, ਅੱਠ ਸੱਤ ਨਗ ਸੀਗੇ। ਫਿਲਹਾਲ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਜਿਵੇਂ ਅੱਡੇ 'ਤੇ ਪਸ਼ੂ ਵਿਕ ਜਾਂਦੇ ਆ, ਵਿਕਰੀ ਵਾਲੇ ਵੀਰ ਲੈ ਕੇ ਆਉਂਦਾ ਪਸ਼ੂ ਵੇਚਣ ਵਾਸਤੇ, ਤੇ ਘਰੇ ਵੀ ਜਿਹੜੇ ਗਾਹਕ ਆ ਦੋਸਤੋ ਤਕਰੀਬਨ ਸਾਰਾ ਦਿਨ ਆਈ ਚਲਾਈ ਜਿਹੜੀ ਚੱਲਦੀ ਰਹਿੰਦੀ ਆ। ਤੇ ਫਿਲਹਾਲ ਜਿਹੜੇ ਦੋ ਪਸ਼ੂ ਜਿਹੜੇ ਆ ਬਚੇ ਸੀਗੇ, ਉਹ ਬਾਈ ਸੁਖਦੇਵ ਕਹਿੰਦਾ ਵੀ ਆਪਾਂ ਵੀਡੀਓ ਪਾਉਣੀ ਹੈ, ਸੋ ਉਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਪਸ਼ੂ ਜਿਹੜੇ ਦੋਸਤੋ ਹੋਰ ਵੀ ਵਹਿੜਾਂ ਆ ਜਾਣਗੀਆਂ ਕੱਲ੍ਹ ਪਰਸੋਂ ਤੱਕ, ਤੁਸੀਂ ਜਿਹੜਾ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਮਾਣੋਚਾਹਲ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਤਰਨ ਤਾਰਨ ਤੋਂ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ। ਆਓ ਕਰਦੇ ਆ ਗੱਲਬਾਤ ਬਾਈ ਸੁਖਦੇਵ ਦੇ ਨਾਲ। ਅੱਜ ਦੋਸਤੋ ਵੀਡੀਓ ਆਪਾਂ ਤਿੰਨ ਜੂਨ ਨੂੰ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਲਓ, ਸਾਢੇ ਕੁ ਛੇ ਵਜੇ ਸ਼ਾਮ ਦਾ ਸਮਾਂ ਹੈ। ਤੇ ਕੱਲ੍ਹ ਨੂੰ ਦੋਸਤੋ ਚਾਰ ਜੂਨ ਨੂੰ ਮਾਰਨਿੰਗ ਛੇ ਵਜੇ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਸਭ ਤੋਂ ਪਹਿਲਾਂ ਵੀਰ ਸੁਖਦੇਵ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਜੋ?
ਬਹੁਤ ਵਧੀਆ ਭਰਾ, ਕਾਇਮ ਠੀਕ ਠਾਕ?
ਬਸ ਚੜ੍ਹਦੀ ਕਲਾ, ਹੋਰ ਸੁਣਾਓ ਠੀਕ ਠਾਕ ਜੋ?
ਬਹੁਤ ਵਧੀਆ ਵੀਰ, ਠੀਕ ਠਾਕ ਜੀ।
ਹਾਂਜੀ ਵਧੀਆ, ਚੜ੍ਹਦੀ ਕਲਾ।
ਤੇ ਸੁਖਦੇਵ ਭਾਈ ਪਸ਼ੂ ਅੱਜ ਜਿਵੇਂ ਦੱਸਿਆ ਸੀ ਵੀ ਛੇ ਸੱਤ ਨਗ ਸੀਗੇ।
ਇਹ ਸੱਤ ਗਈ ਸੀ ਵੀਰੇ ਕੱਲ, ਉਹਦੇ ਵਿੱਚੋਂ ਕੱਲ ਚਾਰ ਗਾਵਾਂ ਸੇਲ ਹੋ ਗਈਆਂ, ਇੱਕ ਉਹ ਅੱਜ ਹੋ ਗਈ ਸੇਲ, ਇਹੋ ਦੋਵੇਂ ਗਾਈਂ ਰਹਿ ਗਈਆਂ।
ਅੱਛਾ ਜੀ, ਠੀਕ ਹੈ, ਦੋ ਰਹਿ ਗਈਆਂ ਨੇ।
ਮੈਂ ਹੁਣ ਵੀਰ ਨੇ ਆਉਣਾ, ਉਹਦਾ ਆਪਾਂ ਖਾਲੀ ਨੂੰ ਮੁੜਨ ਦੇਣਾ, ਗਾਹਕ ਤੇ ਆਏ ਸੀ, ਮੈਂ ਨਹੀਂ ਉਹਨਾਂ ਦੀ ਵੀਡੀਓ ਬਣਾਉਣੀ ਦੋਵਾਂ ਦੀ।
ਠੀਕ ਹੈ ਜੀ, ਠੀਕ ਹੈ, ਚਲੋ ਕੋਈ ਗੱਲ ਨਹੀਂ ਵੀਰ।
ਹਾਂਜੀ
ਦੇਖ ਸਕਦੇ ਭਾਈ ਦੋ ਵਹਿੜਾਂ ਨੇ, ਦੋਵਾਂ ਦੀ ਕੀ ਸਥਿਤੀ ਹੈਗੀ ਆ?
ਹਾਂਜੀ।
ਤਾਜ਼ੀਆਂ ਸੂਈਆਂ, ਉੱਚੇ ਬੱਚੇ ਵਾਲੀਆਂ ਜਾਂ ਕੀ ਹਿਸਾਬ ਕਿਤਾਬ?
ਆਹ ਵੀਰ ਜੀ ਸੂਈ ਆ ਵੀਹਾਂ ਕੁ ਦਿਨਾਂ ਦੀ ਗਾਂ।
ਅੱਛਾ,
ਹਾਂਜੀ, ਆਹ ਗਾਂ ਜਿਹੜੀ ਆ ਪੰਦਰਾਂ ਵੀਹ ਦਿਨ ਲੈਂਦੀ ਵੱਛੀ ਵਾਲੀ, ਇਹ ਪਹਿਲਾਂ ਹਾਂਜੀ ਹਾਂਜੀ।
ਆਹ ਪੰਦਰਾਂ ਵੀਹ ਦਿਨ ਲੈਂਦੀ ਆ, ਬਿਲਕੁਲ ਸਮੱਧਰ ਜਿਹਾ ਕੱਦ ਆ। ਪੰਦਰਾਂ ਵੀਹ ਦਿਨ ਜਿਹੜੀ ਦੋਸਤੋ ਇਹ ਦੂਜੇ ਨੰਬਰ ਤੇ ਵਹਿੜ ਲੈਂਦੀ ਹੈ, ਠੀਕ ਹੈ।
ਬਾਕੀ ਨਾ ਠੰਡੀ ਠੰਡੀ ਬੜੀ ਬੈੜ ਆ,
ਆਹ ਦੇਖੋ,
ਠੰਡੀ ਠੰਡੀ ਬਹੁਤ ਜ਼ਿਆਦੀ।
ਠੀਕ ਆ, ਪੰਦਰਾਂ ਵੀਹ ਦਿਨ ਸਮਾਂ ਲੈ ਜੂ, ਕੱਦ ਦਰਮਿਆਨਾ, ਠੀਕ ਆ।
ਵੀਹ ਦਿਨ ਹੀ ਬਾਬਾ ਲੈ ਕੇ ਅਗਲਾ ਕੋਈ ਵੀ ਚੱਲੇ, ਵੀਹ ਦਿਨ ਲੈ ਕੇ ਲਵੇ, ਐਵੇਂ ਤੇ ਮੈਂ ਆਖਦਾ ਪੰਜ ਸੱਤ ਦਿਨ ਲੈਂਦੀ, ਮੁੜ ਕੇ ਬੰਦਾ ਬੁਰਾ ਜਿਹਾ ਲੱਗਦਾ।
ਆਹ ਦੇਖ ਲਓ ਜੀ,
ਵੀਹ ਦਿਨ ਗਾਂ ਖੁੱਲੇ ਲਊਗੀ,
ਵੀਹ ਦਿਨ ਲੈ ਜੂ, ਕਿਉਂਕਿ ਅਜੇ ਇੱਕ ਆਪਾਂ ਲਾਏ ਕਿਲੋ ਲਾਏ ਥੋੜਾ ਪਈ ਅਜੇ ਵੀ ਲਾਏ ਪਈ ਹੈ, ਤੇ ਦਿਨ ਹਜੇ ਦੋਸਤੋ ਲੈ ਜਾਣੇ ਪੰਦਰਾਂ ਵੀਹ ਦਿਨ ਇਹਨੇ।
ਕਿਲੋ ਕੀ ਲੱਥੀ, ਕਿਲੋ ਸਵਾ ਕਿਲੋ। ਹਾਂਜੀ ਹਾਂਜੀ, ਵੀਹ ਲੈ ਲੈਣੇ। ਬਾਕੀ ਠੰਡੀ ਬੜੀ ਗਾਂ,
ਆਹ ਕਰੋ ਚੈੱਕ। ਸੁਖਦੇਵ ਬਾਈ, ਹੈ ਵੀ ਛੋਟੀ ਹੈ ਤੇ ਰੇਟ ਵੀ ਛੋਟਾ ਹੀ ਹੋਊਗਾ।
ਛੋਟਾ ਜਿਹਾ ਹੀ ਕਰ ਦੇਣਾ ਆਪਾਂ ਇਹਦਾ।
ਅੱਛਾ, ਤੇ ਤਕਰੀਬਨ ਸੂਆ ਕਿੰਨਵਾਂ ਦਾ ਸੂਣਾ?
ਹਾਂਜੀ, ਉਹ ਪਹਿਲੇ ਆਂਦੇ ਪਰ ਦੂਜੇ ਆ।
ਦੂਜੇ ਹੋਵੇਗੀ, ਠੀਕ ਆ, ਦੂਜਾ ਸੂਆ ਭਰਾਵੋ ਹੋਵੇਗੀ, ਠੀਕ ਆ।
ਹਾਂਜੀ ਹਾਂਜੀ, ਦੂਜਾ ਇੱਧਰ ਵੀ ਥਾਣ ਵਿਖਾ ਦਿਓ ਸਾਈਡ ਤੋਂ।
ਆਹ ਦੇਖੋ,
ਬਾਕੀ ਆਪਾਂ ਸਾਰੇ ਥਾਣਾਂ ਦੀ ਪਾਸ ਕਰਾ ਦਾਂਗੇ, ਕੋਈ ਵੀ ਆਵੇ ਮੇਰਾ ਵੀਰ ਪਾਸ ਕਰਕੇ ਖੜੇ, ਮੁੜ ਕੇ ਕਿਉਂਕਿ ਇਹਨੂੰ ਲਾਮਾ ਦੇਣਾ ਉਹ ਮਾੜੀ ਗੱਲ ਆ।
ਠੀਕ ਹੈ ਜੀ, ਬਿਲਕੁਲ।
ਅੱਜ ਤਸੱਲੀ ਕਰਕੇ ਖੜੇ ਜਿਹਨੇ ਵੀ ਪੈਸੇ ਲਾਉਣੇ।
ਚਾਰ ਥਾਂ ਨਹੀਂ ਚੱਲਦੇ ਆ, ਸ਼ਹਿਰ ਸ਼ੂ ਚਾਰਾਂ ਚੋਂ ਦਾ ਕੋਈ ਸਰੂ ਸੂਰੂ ਜਾਂ ਨਾਲ ਜਿਹੜਾ ਆਪਣਾ ਬੱਚਾ ਵਗੈਰਾ ਉਹਦਾ ਨਹੀਂ ਚੱਲਦਾ।
ਕਿਉਂ ਇੱਕੋ ਹੀ ਸ਼ਹਿਰ ਮੈਂ ਨਾ ਕੋਈ ਨਹੀਂ ਸਰੂ ਨਹੀਂ ਕੋਈ ਵੀ ਚੱਲੂਗਾ।
ਆਹ ਦੇਖੋ,
ਉਹ ਬਸ ਤੀਜੇ ਵਜੇ
ਤਿੱਪਣ ਤੇ ਜੇ ਦੋਸਤੋ ਸ਼ਹਿਦ ਆਉਂਦਾ, ਠੀਕ ਆ, ਤੇ ਸ਼ਹਿਦ ਹੀ ਆਉਂਦਾ ਤਿੱਪਣ ਤੇ।
ਸ਼ਾਇਦ ਹੀ ਬਾਬਾ ਆਉਂਦੇ ਹਰੇ ਥਾਂ ਖੜਾ,
ਆਹ ਦੇਖੋ ਜੀ, ਠੀਕ ਆ। ਲਓ ਜੀ, ਠੀਕ ਆ।
ਸ਼ਾਇਦ ਹੀ ਆਉਂਦੇ ਚੌਂ ਥਾਂ ਨਾਲ।
ਤੇ ਪੰਦਰਾਂ ਤੋਂ ਵੀਹ ਦਿਨ ਜਿਹੜਾ ਸਮਾਂ ਲੈ ਜੂਗੀ ਇਹ ਵੱਛੀ, ਤੇ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ। ਦੂਜਾ ਸੂਆ ਮੰਨ ਸਕਦੇ ਹੋ ਵੈਸੇ, ਪਹਿਲਾ ਸੂਆ ਵੀਰਾਂ ਦਾ, ਪਰ ਦੂਜਾ ਸੂਆ ਵੀ ਹੋ ਸਕਦਾ, ਠੀਕ ਆ। ਤੇ ਅੱਗੋਂ ਜਿੱਥੋਂ ਖਰੀਦੀ ਉਹ ਵੀ ਪਹਿਲੇ ਸੂਏ ਕਹਿੰਦੇ, ਪਰ ਦੂਜਾ ਸੂਆ ਤੁਸੀਂ ਮੰਨ ਕੇ ਖਰੀਦ ਕਰ ਸਕਦੇ ਹੋ। ਆਹ ਜਿਹੜਾ ਮੂੰਹ ਮੱਥਾ, ਫੇਸ ਕੁਆਲਿਟੀ ਵੇਖੋ ਜੀ, ਠੀਕ ਆ। ਕੱਦ ਦਰਮਿਆਨਾ ਹੈ, ਛੋਟੀ ਹਾਈਟ ਆ, ਠੀਕ ਆ ਜੀ। ਕਿਸੇ ਵੀਰ ਨੇ ਆਉਣਾ ਤੁਸੀਂ, ਮੀਡੀਅਮ ਛੋਟੀ ਹਾਈਟ ਆ, ਦਰਮਿਆਨਾ, ਤੇ ਬਣੋ ਬਣੂ ਪੂਰਾ ਹਜੇ, ਕਿਉਂਕਿ ਦਿਨਾਂ ਦੇ ਹਿਸਾਬ ਨਾਲ ਜਿਹੜਾ ਦੋਸਤੋ ਪਸ਼ੂ ਬਣ ਕੇ ਤਿਆਰ ਹੁੰਦਾ। ਤੇ ਬਿਲਕੁਲ ਲਵੀ ਜੀ ਵੱਛੀ ਆ, ਠੀਕ ਆ। ਤੇ ਆਹ ਦੇਖੋ ਸਕਦੇ ਬਾਈ, ਨਾਰਮਲ ਅੱਠ ਤੋਂ ਦਸ ਕਿਲੋ ਦੁੱਧ ਦਿੱਤੀ ਜਾਊਗੀ ਇਹਨਾਂ ਹੀ,
ਠੰਡੀ ਬੜੀ ਗੱਲ। ਇਹਨਾਂ ਕਾ ਅੱਠ ਨੌ ਕਿਲੋ ਦਸ ਕਿਲੋ ਦੇਈ ਜਾਣਾ ਬੱਚੀ ਨੇ, ਬਾਕੀ ਸੇਵਾ ਸਿਰ ਤੇ ਮਾਲ।
ਬਾਕੀ ਸੇਵਾ ਸਿਰ ਤੇ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਮੁੱਲ ਆਪਾਂ ਲੈਣ ਦੇਣ
ਇਹਦਾ ਵੀਰ ਜੀ ਹੁਣ ਤੇ ਮੁੱਲ ਕਰਾਂਗੇ ਪੱਚੀ ਹਜ਼ਾਰ ਰੁਪਈਆ।
ਹੂੰ
ਹਾਂ ਨਾ ਜਿਹੜੀ ਦੇ ਦੇਣੀ ਆ ਸਾਢੇ ਤੇਈ ਹਜ਼ਾਰ ਦੀ ਵੱਛੀ ਦੇਣੀ ਆ ਹੁਣ ਜਿਹੜੀ ਦੇਣੀ ਆ।
ਸਾਢੇ ਤੇਈ ਅੱਜ,
ਹਾਂ ਅੱਜ ਮੁੜ ਕੇ ਦਾ ਰੇਟ ਤਿਆਰ ਹੋਈ ਤੇ ਹੋਊਗਾ ਜੇ ਕੋਲ ਰਹੀ।
ਠੀਕ ਹੈ ਜੀ। ਅੱਜ ਦੋਸਤੋ ਮੁੱਲ ਜਿਹੜਾ ਡਿਮਾਂਡ ਹੈ ਪੱਚੀ ਹਜ਼ਾਰ, ਠੀਕ ਆ। ਤੇਈ ਹਜ਼ਾਰ ਜਿਹੜਾ ਅੱਜ ਆ ਲੈਣ ਦੇਣ ਵਾਲਾ ਮੁੱਲ ਵੀਰਾਂ ਦਾ ਵੀ ਤੇਈ ਹਜ਼ਾਰ ਆ, ਠੀਕ ਆ। ਤੇ ਵੱਛੀ ਚੰਗੀ ਆ, ਬਾਕੀ ਤੁਸੀਂ ਘਰ ਆਣ ਕੇ ਆਪਦੀ ਨਰਖ ਪਰਖਾ ਤਸੱਲੀ ਆ ਕਰ ਲਿਓ, ਠੀਕ ਆ। ਵੱਛੀ ਚੰਗੀ ਆ ਬਾਕੀ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵਹਿੜ ਦਿਖਾ ਦਿੰਦੇ ਆ, ਵੱਡੀ ਹਾਈਟ ਦੇ ਵਿੱਚ ਆ, ਕੱਦ ਕੱਦ ਬਹੁਤ ਵੱਡਾ ਵਹਿੜ ਦਾ, ਜਿਵੇਂ ਆਪਾਂ ਫਾਰਮ ਵਾਲੀ ਵਹਿੜ ਦੇਖਦੇ ਆ ਐਚ ਐਫ, ਉਹ ਜਿਹੜੀ ਦੋਸਤੋ ਟਾਈਪ ਦੀ ਤੁਸੀਂ ਅੱਗੇ ਇਹ ਵਹਿੜ ਦੇਖ ਰਹੇ ਹੋ, ਠੀਕ ਆ। ਤੇ ਸੁਖਦੇਵ ਬਾਈ ਕੀ ਇਹਦੀ ਇਨਫੋਰਮੇਸ਼ਨ?
ਇਹ ਵੀਰ ਜੀ ਦੂਜਾ ਸੂਆ ਵੈੜ।
ਅੱਛਾ ਜੀ, ਤੇ
ਹਾਂਜੀ, ਦੁੱਧ ਗਾਂ ਕੋਲ ਹੋਊਗਾ ਅਠਾਰਾਂ ਕਿਲੋ।
ਅੱਛਾ
ਹਾਂ, ਬਾਕੀ ਆਪਾਂ ਸਤਾਰਾਂ ਕਿਲੋ ਕਹਿ ਕੇ ਦੇਣੀ ਗਾ।
ਠੀਕ ਹੈ। ਤੇ ਦਿਨ ਕਿੰਨੇ ਹੋ ਗਏ,
ਹਾਂਜੀ, ਬਾਕੀ ਦੋ ਡੰਗ ਚੋਵੇ ਕੋਈ ਤਿੰਨ ਡੰਗ ਚੋਵੇ।
ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਉਹ ਵੀਹ ਦਿਨ ਹੋ ਗਏ ਬਾਬਾ ਜੀ, ਉਹ ਮਗਰ ਵਛੀ ਵਛਾ ਉਹਦੇ ਮਗਰ।
ਠੀਕ ਆ, ਵੀਹ ਦਿਨ ਦਾ ਸਮਾਂ ਭਰਾਵੋ। ਆਹ ਵੱਛਾ ਮੇਲ ਕਾਫ ਆ ਜੀ, ਆਹ ਵੇਖੋ, ਆਹ ਮੇਲ ਕਾਫ ਆ ਥੱਲੇ, ਠੀਕ ਆ। ਆਹ ਵੱਛਾ ਵੀਹ ਕੁ ਦਿਨ ਦਾ ਸਮਾਂ, ਦੂਜਾ ਸੂਆ, ਅਠਾਰਾਂ ਕਿਲੋ ਦੁੱਧ, ਪਰ ਸਤਾਰਾਂ ਮੰਨ ਕੇ ਤੁਸੀਂ ਵੀਰ ਸੁਖਦੇਵ ਕਹਿੰਦਾ ਵੀ ਸੌਦਾ ਕਰ ਸਕਦੇ ਹੋ।
ਮੇਰਾ ਵੀਰ ਕੋਈ ਭਾਵੇਂ ਆਨਲਾਈਨ ਚਵਾਵੇ ਭਾਵੇਂ ਇੱਥੇ ਆਣ ਕੇ ਚੋਵੇ, ਮੁੜ ਕੇ ਜਿਹੜਾ ਕਿਸੇ ਨੂੰ ਲਾਮਾ ਦੇਣਾ ਨਾ ਫੋਨ ਲਾ ਕੇ, ਉਹ ਮਾੜੀ ਗੱਲ ਆ।
ਹੂੰ
ਆਪਦੀ ਦੋ ਡੰਗ ਚੋ ਕੇ ਤਸੱਲੀ ਕਰਕੇ ਖੜੇ, ਕਿਉਂ ਪੈਸੇ ਦੇਣੇ ਆ, ਠੀਕ ਹੈ ਨਾ।
ਹੂੰ
ਇਹ ਕਿਹੜਾ ਚੋਰੀ ਦਾ ਮਾਲ ਆ।
ਬਿਲਕੁਲ
ਤੇ ਚਾਹੇ
ਬਿਲਕੁਲ। ਨਹੀਂ ਸੁਖਦੇਵ ਭਾਈ, ਵੈਸੇ ਜਿਹੜੀ ਪਹਿਲ ਹੈਗੀ ਹੈ ਉਹ ਇਹ ਕੰਮ ਨੂੰ ਦੇਈਏ ਵੀ ਇੱਥੇ ਆ ਕੇ ਤਸੱਲੀ ਕਰੋ।
ਇੱਥੇ ਬਾਬਾ ਭਾਵੇਂ ਕੋਈ ਤਿੰਨ ਡੰਗ ਚੋਈ ਜਾਵੇ, ਚਾਰ ਡੰਗ ਚੋਈ ਜਾਵੇ, ਮੁੜ ਕੇ ਘਰ ਖੜ ਕੇ ਅਗਲੇ ਨੇ ਜਿਹੜਾ ਲਾਮਾ ਦੇਣਾ ਉਹ ਮਾੜੀ ਗੱਲ ਆ।
ਬਿਲਕੁਲ ਬਿਲਕੁਲ।
ਉਹਦੇ ਨਾਮ ਲਾਮਾ ਲੈਣਾ ਤੇ ਨਾ ਮੁੜ ਕੇ ਕੋਈ ਡੰਗਰ ਹੀ ਵਾਪਸ ਕਰੀਦਾ ਵਾ, ਕਿਉਂ ਮੁੜ ਕੇ ਬੰਦਾ ਬੁਰਾ ਲੱਗਦਾ।
ਹੂੰ ਬਿਲਕੁਲ ਜੀ ਬਿਲਕੁਲ। ਹੂੰ ਵੀ ਪਹਿਲਾਂ ਯਾਰ ਜ਼ਿੰਮੇਵਾਰੀ ਆ, ਪਹਿਲਾਂ ਆਪਦੀ ਨਿਭਾ ਲਓ।
ਆਹ ਗੱਲ ਆ ਇੱਥੇ। ਹਾਂ, ਪਹਿਲੋਂ ਤਾਂ ਇੱਥੇ ਲੋਕ ਵਹਿੰਦੇ ਨਹੀਂ ਆ, ਤਿੰਨ ਤਿੰਨ ਵਾਰੀ ਚਾਰ ਚਾਰ ਵਾਰੀ ਵੀਡੀਓ ਵੇਖ ਕੇ ਫੇਰ ਫੋਨ ਲਾ ਲਿਆ ਕਰਨ।
ਹਾਂ
ਮੁੜ ਕੇ ਆਖ ਦਿੰਦੇ ਯਾਰ ਗਾਂ ਨੇ ਦੁੱਧ ਘੱਟ ਜਿਹਾ ਦਿੱਤਾ ਵਾ, ਬੱਚਾ ਨਹੀਂ ਇਹਦਾ, ਐਂ ਕਰਦੀ ਜੂੰ ਕਰਦੀ ਆ।
ਹਾਂ
ਮੁੜ ਕੇ ਜਿਹੜਾ ਲਾਮਾ ਦੇਣਾ ਉਹ ਮਾੜੀ ਗੱਲ ਆ।
ਹਾਂ
ਇੱਥੇ ਦੋ ਡੰਗ ਆਉਣ ਤਸੱਲੀ ਕਰਕੇ ਖੜਨ, ਮੁੜ ਕੇ ਆਂਦੇ ਅਸੀਂ ਤਿੰਨ ਜਾਣੇ ਆਉਣਾ, ਚੌਂ ਜਾਣੇ ਆਉਣਾ, ਮੁੜ ਕੇ ਲਾਮਾ ਦੇਣ ਦਾ ਕੀ ਮਤਲਬ ਹੋਇਆ।
ਬਿਲਕੁਲ, ਪਹਿਲਾਂ ਤਸੱਲੀ ਕਰ ਲਓ। ਹੂੰ ਹਾਂ ਬਾਕੀ ਕੰਮ ਦਾ ਟਾਈਮ ਹੈ, ਬਾਅਦ ਚ ਬੰਦੇ ਇਕੱਠੇ ਕਰਨੇ ਵੀ ਹੁਣ ਔਖੇ ਥੋੜ੍ਹੇ ਜਿਹੇ ਹਨਾ, ਵੀ ਕੋਈ ਪਹਿਲੀ ਵਾਰ ਆ, ਕੋਈ ਕੁਛ, ਪਹਿਲਾਂ ਤਸੱਲੀ ਕਰ ਲਓ।
ਆਹ ਗੱਲ ਔਖੇ ਔਖੇ ਵਾਕਿਆ ਸਹੀ ਗੱਲ ਆ। ਮੁੜ ਕੇ ਆਦੇ ਕਿਸੇ ਸਰਪੰਚ ਨੂੰ ਲਿਆਉਣਾ, ਕਦੇ ਕਿਸੇ ਨੂੰ ਲਿਆਉਣਾ ਵਾ, ਪਹਿਲੋਂ ਆਪਦੀ ਤਸੱਲੀ ਕਰਕੇ ਖੜੇ ਆ ਮਾਲ। ਅਸੀਂ ਹੁਣ ਤਸੱਲੀ ਕਰਕੇ ਲਿਆਉਂਦੇ, ਕਿਸੇ ਨੂੰ ਲਾਮਾ ਕਾਹਦੇ ਵਾਸਤੇ ਦਈਏ।
ਅੱਛਾ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਹਾਸੇ ਨਾਲ ਹਾਸਾ ਤੇ ਮਜ਼ਾਕ ਨਾਲ ਮਜ਼ਾਕ, ਤੇ ਤਸੱਲੀ ਮੇਰਾ ਵੀਰ ਮੈਂ ਹਰ ਵਾਰ ਕਹਿੰਦਾ ਹੁੰਦਾ, ਇੱਕ ਬੰਦਾ ਆ ਜਾਓ, ਪਹਿਲਾਂ ਬੱਸ 'ਤੇ ਚੜ੍ਹ ਕੇ ਆ ਜਾਓ, ਇੱਕ ਟਾਈਮ ਚੁਆਈ ਕਰ ਲਓ, ਨੇੜੇ ਬੰਨੇ ਤੋਰਾ ਫੇਰਾ ਕਰਕੇ ਸ਼ਾਮ ਨੂੰ ਫਿਰ ਚੁਆਈ ਕਰ ਲਓ।
ਹਾਂਜੀ, ਬਾਕੀ ਪੈਸੇ ਜਿੰਨੇ ਵੀ ਦੇਣੇ ਆਪਦੀ ਤਸੱਲੀ ਕਰੇ, ਮਜ਼ਾਕ ਬਸ। ਹਾਂਜੀ ਬਸ ਦੋ ਡੰਗ ਚੋ, ਤਿੰਨ ਡੰਗ ਚੋ
ਤੇ ਜੇਕਰ ਤੁਹਾਨੂੰ ਕੋਈ ਸੁਖਦੇਵ ਵੀਰ ਰੋਕਦਾ ਜਾਂ ਹੋਰ ਆਪਣੇ ਵਪਾਰੀ ਵੀਰ ਰੋਕਦੇ ਆ ਵੀ ਨਹੀਂ ਮੈਂ ਚੁਆਈ ਕਰਾਉਣੀ, ਨਹੀਂ ਤਸੱਲੀ ਕਰਨੀ, ਕੋਈ ਕਾਣ ਆ ਪਸ਼ੂ ਦੇ ਵਿੱਚੋਂ, ਤਾਂ ਫਿਰ ਤੁਸੀਂ ਦੱਸ ਦੱਸ ਸਕਦੇ ਹੋ ਵੀ ਐਡੀ ਦੂਰ ਆਏ ਆ ਵੀ ਕਾਣ ਨਹੀਂ ਦੱਸੀ।
ਦੱਸ ਸਕਦੇ। ਜਿਹੜੀ ਪਰ ਗੱਲ ਗਾਂ 'ਚ ਕੋਈ ਫਾਲਟ ਹੋਊਗਾ ਨਾ, ਕੋਈ ਥਾਣ 'ਚ ਹੋਊਗਾ ਚਾਹੇ ਕੋਈ ਹੋਊ ਫਾਲਟ, ਉਹ ਪਹਿਲੋਂ ਦੱਸਾਂਗੇ ਫੋਨ ਤੇ, ਕਿਉਂ ਅਗਲਾ ਏਡੀ ਦੂਰੋਂ ਆਵੇ ਮੁੜ ਕੇ ਦੱਸ ਕੇ ਕੁਛ ਨਿਕਲੇ ਕੁਛ, ਮੁੜ ਕੇ ਗੱਲ ਮਾੜੀ ਆ।
ਟਾਈਮ ਬੜਾ ਕੀਮਤੀ ਹੈ ਜੀ ਹਰ ਇੱਕ ਦਾ, ਆਪਣਾ ਜੇ ਕੀਮਤੀ ਅਗਲੇ ਦਾ ਵੀ ਕੀਮਤੀ ਹੈ, ਜੀ ਦੂਰੋਂ ਆ ਰਿਹਾ, ਚੰਗਾ ਦੱਸਿਆ ਤੇ ਆ ਰਿਹਾ, ਇੱਥੇ ਆ ਕੇ ਕੋਈ ਫਾਲਟ ਨਿਕਲੇ ਤੇ ਉਹਦੇ ਵਿੱਚ ਆਪਣਾ ਨੁਕਸਾਨ, ਆਪਣਾ ਕਸੂਰ ਆ।
ਹਾਂਜੀ ਹਾਂਜੀ ਬਸ ਹਾਂਜੀ ਹਾਂਜੀ ਬਸ ਹਾਂਜੀ। ਬਾਕੀ ਮੇਰੀ ਆ ਮੇਰੇ ਹਿਸਾਬ ਨਾਲ ਸੱਤਵੀਂ ਅੱਠਵੀਂ ਵੀਡੀਓ ਚੱਲੀ ਹੋਣੀ ਆ।
ਬਿਲਕੁਲ ਜੀ,
ਤੇ ਬਾਕੀ ਮਹਾਰਾਜ ਦੀ ਕਿਰਪਾ ਹਲੇ ਤੱਕ ਨਹੀਂ ਲਾਮਾ ਕੋਈ ਆਇਆ ਵੀ, ਫੇਰ ਵੀ ਲੋਕ ਜਾ ਕੇ ਪੱਠੇ ਪਾਉਂਦੇ ਨਹੀਂ ਤੇ ਮੁੜ ਕੇ ਵੀ ਲਾਮਾ ਦੇਣ ਬਹਿ ਜਾਂਦੇ ਆ, ਦੁੱਧ ਘੱਟ ਦਿੰਦੀ ਐ ਆ ਜੂੰ ਆ।
ਬਿਲ ਬਿਲਕੁਲ ਬਿਲਕੁਲ। ਸੋ ਦੋਸਤੋ, ਜਿੰਨਾ ਦੱਸਿਆ ਗਿਆ ਦੁੱਧ ਬਰਕਰਾਰ ਤਾਂ ਰਹਿਣਾ ਜੇਕਰ ਤੁਹਾਡੀ ਸੇਵਾ ਬਿਲਕੁਲ ਚੰਗੀ ਹੋਈ।
ਦੁੱਧ ਭਾਵੇਂ ਗਾਂ ਥੱਲੇ ਕੋਈ ਵੀਹ ਕਿਲੋ ਚੋ ਲਵੇ, ਕਿਉਂ ਹੁਣ ਤੇ ਪੈ ਜਾਂਦੀ ਆ ਤੂੜੀ ਤਾਂ ਦੀ ਮਾਲ ਨੂੰ।
ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਵੀ ਸੁਖਦੇਵ ਭਾਈ, ਖੋਲ ਕੇ ਦਿਖਾ ਦਈਏ। ਤੇ ਵੈੜ ਵੱਡੀ ਆ ਦੋਸਤੋ ਕੱਦ ਕਾਠ ਦੀ, ਵੀਹ ਕੁ ਦਿਨ ਦਾ ਸਮਾਂ ਹੋਇਆ, ਅਠਾਰਾਂ ਕਿਲੋ ਜਿਹੜਾ ਨੈੱਟ ਦੁੱਧ ਹਾਜ਼ਰ ਆ।
ਆਹ
ਤੁਸੀਂ ਸਤਾਰਾਂ ਮੰਨ ਕੇ, ਬਾਈ ਸੁਖਦੇਵ ਕਹਿੰਦਾ ਵੀ ਸਤਾਰਾਂ ਮੰਨ ਕੇ ਸੌਦਾ ਕਰਿਓ। ਮੂੰਹ ਮੱਥੇ ਦੀ ਵੇਖੋ ਜਾਤ ਜੂਤ ਵਾਲੀ ਆ ਪੂਰੀ, ਠੀਕ ਆ। ਤੇ ਫਾਰਮੀ ਵੈੜ ਆ, ਪੂਰੇ ਵੱਡੇ ਕੱਦ ਕਾਠ ਦੀ ਆ, ਠੀਕ ਆ। ਹਵਾਨਾ ਜਿਹੜਾ ਦੋਸਤੋ ਬੈਕ ਸਾਈਡ ਤੋਂ ਤੁਸੀਂ ਦੇਖ ਲਓ, ਸੱਜੇ ਖੱਬਿਓਂ ਆਪਾਂ ਤਸੱਲੀ ਨਾਲ ਦਿਖਾ ਦਿੰਦੇ ਆ। ਬਾਕੀ ਜਿੰਨਾ ਦੋਸਤੋ ਮੈਂ ਤਸੱਲੀ ਨਾਲ ਦਿਖਾ ਸਕਦਾ ਉਹਨਾਂ ਮੈਂ ਤੁਹਾਨੂੰ ਦਿਖਾ ਸਕਦਾ, ਜਿੰਨਾ ਦੱਸਿਆ ਜਾਂਦਾ ਮਾਲਕ ਦੁਆਰਾ ਉਹਦੀ ਪੁਸ਼ਟੀ ਲਈ, ਉਹਨੂੰ ਵੈਰੀਫਾਈ ਕਰਨ ਲਈ ਘਰ ਤੁਸੀਂ ਪਹੁੰਚਣਾ ਹੁੰਦਾ, ਤਸੱਲੀ ਤੁਸੀਂ ਕਰਨੀ ਆ ਘਰ ਵਿਜ਼ਿਟ ਕਰਕੇ, ਠੀਕ ਆ ਜੀ। ਤੇ ਕਿਉਂਕਿ ਰੁਪਈਏ ਜਿਹੜੇ ਆ ਦੋਸਤੋ, ਚਾਹੇ ਕਿਸੇ ਨੇ ਚਾਲੀ ਹਜ਼ਾਰ ਲਾਉਣਾ, ਕਿਸੇ ਨੇ ਵੀਹ, ਕਿਸੇ ਨੇ ਲੱਖ, ਪੈਸਾ ਦੀ ਰਕਮ ਖਰਚ ਹੁੰਦੀ ਆ, ਠੀਕ ਹੈ ਜੀ। ਘੱਟੋ ਘੱਟ ਪਹਿਲਾਂ ਖਿਆਲ ਕਰ ਲਿਆ ਕਰੋ ਦੋਸਤੋ, ਬਾਅਦ ਵਿੱਚ ਕਿਸੇ ਨੂੰ ਲਾਂਭਾ ਦੇਣਾ ਸਹੀ ਗੱਲ ਨਹੀਂ ਗੀ, ਪਹਿਲਾਂ ਤਸੱਲੀ ਜ਼ਰੂਰੀ ਕਰ ਲਿਆ ਕਰੋ। ਤੇ ਆਹ ਸੁਖਦੇਵ ਬਾਈ ਦੇ ਕੋਲ ਦੂਜੇ ਨੰਬਰ 'ਤੇ ਜਿਹੜੀ ਵੈੜ ਤੁਹਾਨੂੰ ਦਿਖਾ ਰਹੇ ਹਾਂ, ਕੱਦ ਬਹੁਤ ਵੱਡਾ, ਹਵਾਨੇ ਦਾ ਸਟਰਕਚਰ ਤੁਸੀਂ ਵੇਖ ਲਓ, ਸੋਹਣਾ ਵਿਖਾਲਾ ਹੈਗਾ। ਬੈਕ ਸਾਈਡ ਤੋਂ ਤੁਸੀਂ ਦੇਖ ਰਹੇ ਹੋ ਦੋਸਤੋ, ਪੱਧਰ ਲਿਓ ਹੈ। ਲੈ ਆਈਏ ਜੀ। ਲਓ ਵੀ ਭਰਾਵੋ, ਕਰੋ ਚੈੱਕ।
ਆ ਜਾਓ, ਬਾਕੀ ਰੇਟ ਰੂਟ ਪੁੱਛਦੇ ਆ ਵੀਰ ਤੋਂ ਵੀ ਕਿੰਨੇ ਕੁ ਦੀ ਆ ਦੇ ਲੈ, ਕਿੱਥੋਂ ਤੱਕ ਛੱਡਦੇ ਆ। ਠੀਕ ਹੈ ਜੀ। ਤੇ ਕਿੰਨਾ ਕੁ ਸੁਖਦੇਵ ਭਾਈ ਮੁੱਲ?
ਵੀਰ ਜੀ ਇਹਦਾ ਭਾਵੇਂ ਮੁੱਲ ਗਾਂ ਦਾ ਪਚਵੰਜਾ ਕਰਕੇ ਭਾਵੇਂ ਸੱਠ ਕਰਕੇ, ਹਾਂ ਨਾ ਪੰਜਾਹ ਹਜ਼ਾਰ ਦੀ ਵੈੜ ਦੇਣੀ ਆ।
ਹਾਂਜੀ, ਪੰਜਾਹ ਹਜ਼ਾਰ ਦੀ,
ਹਾਂਜੀ, ਉਹਦੇ ਵਿੱਚੋਂ ਇੱਕੋ ਹਜ਼ਾਰ ਰੁਪਈਆ ਸਿਰਫ ਮਾਨ ਕਰਨਾ ਵੈੜ ਦਾ, ਇੱਕੋ ਹਜ਼ਾਰ ਰੁਪਈਆ ਛੋੜ ਕਰਨੀ ਆ।
ਇੱਕ ਹਜ਼ਾਰ ਛੋਟ।
ਬਾਕੀ ਗਾਂ ਬੜੀ ਚੰਗੀ ਆ, ਦੁੱਧ ਗਾਂ ਬਾਈ ਤੇਈ ਕਿਲੋ ਭਰੂਗੀ, ਬਾਕੀ ਪੱਠਾ ਪੁੱਠਾ ਨਹੀਂ ਹਲੇ।
ਠੀਕ ਠੀਕ ਹੈ ਜੀ।
ਹਾਂ, ਬਾਕੀ ਚੋਣ ਚਾਣ ਗਾਂ ਬਿਲਕੁਲ ਐ ਠੰਡੀ ਤੇਰੀ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਕੱਦ ਬਹੁਤ ਵੱਡਾ ਭਰਾਵੋ, ਬਾਕੀ ਹਵਾਨਾ ਆਹ ਲੇਵਾ ਜੀ, ਆਹ ਥਣ, ਠੀਕ ਆ।
ਧਾਰਾਂ ਮਾਰ ਗਿਆ ਖੁੱਲ ਕੇ
ਤੇ ਧਾਰਾਂ ਜੇ ਆਂਦੇ ਉਹ ਆਪਾਂ ਦੋ ਦੋ ਮਾਰ ਦਈਏ, ਬਾਕੀ ਵੀਰਾਂ ਨੂੰ ਮਾਰ ਕੇ ਦਿਖਾਈ ਦਿੰਦੇ ਆ। ਬਾਲਟੀ ਫੜ ਲਓ ਜੀ।
ਲਾ ਇਹਨਾਂ ਦੇ
ਫਿਰ ਸੋ ਬੱਚਾ ਜਿਹੜਾ ਦੋਸਤੋ ਲਾਤਾ ਸੀਗਾ, ਪਸਮਾ ਹੋ ਗਿਆ। ਬਾਕੀ ਧਾਰਾਂ ਕੋਈ ਦਸ ਦਸ ਤੁਹਾਨੂੰ ਧਾਰਾਂ ਮਾਰ ਕੇ ਹਰ ਇੱਕ ਥਣ ਦੇ ਵਿੱਚੋਂ ਤਸੱਲੀ ਨਾਲ ਦਿਖਾ ਦਿੰਦੇ ਆ। ਤਸੱਲੀ ਨਾਲ ਵੀਡੀਓ ਜ਼ਰੂਰ ਦੇਖ ਲਿਆ ਕਰੋ ਦੋਸਤੋ, ਥੋੜ੍ਹੀ ਵੀਡੀਓ ਜ਼ਰੂਰ ਲੰਬੀ ਬਣ ਜਾਂਦੀ ਆ, ਪਰ ਹੋ ਸਕਦਾ ਵੀ ਤੁਹਾਡਾ ਫਾਇਦਾ ਹੋ ਸਕੇ। ਫਾਇਦਾ ਤੁਹਾਡਾ ਜਿਹੜਾ ਦੋਸਤੋ ਹੋਰ ਵੀ ਵਧੀਆ ਤਰੀਕੇ ਨਾਲ ਹੋ ਸਕਦਾ ਜੇਕਰ ਤੁਸੀਂ ਇੰਨਾ ਕਿਹਾ ਮੰਨ ਲਓ ਵੀ ਜੋ ਚੀਜ਼ ਦਿਖਾਈ ਗਈ ਆ, ਜੋ ਦੱਸੀ ਗਈ ਆ, ਉਹਦੀ ਪੁਸ਼ਟੀ ਜਿਹੜੀ ਆ, ਤਸੱਲੀ ਆ, ਘਰ ਵਿਜ਼ਿਟ ਕਰਕੇ ਜ਼ਰੂਰ ਕਰਿਆ ਕਰੋ। ਠੀਕ ਹੈ,
ਮੋਟਰ ਨਹੀਂ ਖੋਲਣ ਦਿੰਦੀ ਗਾਂ, ਕਿਉਂ ਤੇ ਐਡੀ ਚੰਗੀ ਵੇ ਮੋਗੇ ਵਾਂਗੂ ਆਉਂਦੀ ਵੈੜ ਦੀ। ਵੇਖੋ ਜੀ ਚਵਾ, ਬਾਕੀ ਚਵਾਈ ਬਿਲਕੁਲ ਐ ਸਾਫ਼ ਹੈ ਵੈੜ ਦੀ। ਜੇ ਕੋਈ ਗੱਲ ਹੋ ਗਈ, ਭੂਰ ਛਟਾ ਹੋਵੇ, ਥਣ ਘੱਟ ਵੱਧ ਹੋਵੇ, ਅਗਲੇ ਨੂੰ ਪਹਿਲਾਂ ਵੀਡੀਓ ਤੇ ਦੱਸਣਾ, ਕਿਉਂ ਅਗਲੇ ਪੁੱਗ ਕੇ ਆਉਣਾ ਏਡੀ ਦੂਰੋਂ ਪੁੱਜ ਗਏ, ਇੱਥੇ ਆ ਕੇ ਗਾਂ ਨਾ ਪਾਸ ਹੋਵੇ ਤੇ ਫਿਰ ਕੀ ਫਾਇਦਾ ਆ।
ਠੀਕ ਹੈ ਜੀ। ਬਿਲਕੁਲ ਬਿਲਕੁਲ ਭਰਾ, ਬਿਲਕੁਲ
ਨਾਲੇ ਜਿਹਨੇ ਇੰਨੇ ਰੁਪਈਏ ਲਾਉਣੇ ਆ, ਅਗਲੇ ਨੂੰ ਸੱਚਾਈ ਦੱਸੋ ਵੀਰੇ, ਕਿਉਂ ਔਖੇ ਹੋ ਗਏ ਰੁਪਈਏ ਦੇਣੇ ਅਗਲੇ ਨੇ।
ਬਿਲਕੁਲ ਜੀ, ਬਿਲਕੁਲ ਸਿੱਧੀ ਜੀ ਗੱਲ ਹੈ ਜੀ।
ਬਸ ਆ ਪੈਸੇ ਕਿਹੜੇ ਸ਼ਾਹ ਜੀ ਅੱਜ ਕੱਲ੍ਹ ਘਰੇ ਪਏ ਆ, ਆਪਦੀ ਤਸੱਲੀ ਕਰਕੇ ਖੜੇ ਜਿੰਨੇ ਵੀ ਖੜਨੀ ਮੇਰਾ ਵੀਰ।
ਹਾਂ ਬਿਲਕੁਲ। ਬਾਕੀ ਸੁਖਦੇਵ ਭਾਈ ਆਏ ਨਾ ਵੀ ਇਹ ਉਣੰਜਾ ਹਜ਼ਾਰ ਦੀ ਸ਼ੈ ਆ, ਤੇ ਉਣੰਜਾ ਹਜ਼ਾਰ ਦੀ ਸ਼ੈ ਵੀ ਹੋਣੀ ਚਾਹੀਦੀ ਆ ਵੀ ਇਹ ਨ ਕਹਿ ਕੇ ਉਣੰਜਾ ਦੀ।
ਹਾਂਜੀ ਬਸ ਬਾਹਰ ਬਾਕੀ ਮਾਲ ਦੇ ਪੈਸੇ ਵੀਰ ਮੰਗੇ ਜਾਂਦੇ ਆ, ਉਦਾਂ ਥੋੜਾ ਮੰਗੇ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਦੋਸਤੋ ਜਿੰਨੀ ਕੁ ਅੱਗੋਂ ਓਨਰ ਮਾਲਕ ਜਾਂ ਸੁਖਦੇਵ ਦੀ ਗੱਲ ਕਰਕੇ ਤਸੱਲੀ ਕਰਾ ਸਕਦਾ, ਉਹ ਇਹਦਾ ਫਰਜ਼ ਬਣਦਾ। ਬਾਕੀ ਤੁਸੀਂ ਆਪਦੇ ਤਰੀਕੇ ਨਾਲ ਆਪਦੀ ਸੋਚ ਸਮਝ ਨਾਲ ਵੀ ਤਸੱਲੀ ਕਰਨੀ।
ਭਾਵੇਂ ਚਾਰ ਡੰਗ ਗਾਂ ਕੋਈ ਚੋਈ ਜਾਵੇ, ਪੰਜ ਡੰਗ ਚੋਈ ਜਾਵੇ, ਦੁੱਧ ਅਠਾਰਾਂ ਹੋਊਗਾ, ਸਤਾਰਾਂ ਕਹਿ ਕੇ ਦੇਣੀ ਆ।
ਹਾਂਜੀ, ਠੀਕ ਹੈ ਭਰਾ।
ਹਾਂਜੀ, ਕਿਉਂ ਐਡੀ ਦੂਰੋਂ ਚੱਲ ਕੇ ਆਵੇ, ਅਗਲੇ ਨੂੰ ਦੁੱਧ ਮਨਾਵੇ ਅਠਾਰਾਂ ਕਿਲੋ ਦਾ ਸਵਾਦ ਫੇਰ ਆਉਂਦਾ।
ਬਿਲਕੁਲ
ਇਹ ਥੋੜਾ ਤੇ ਦਸ ਗਿਆਰਾਂ ਕਿਲੋ ਹੋਵੇ ਤੇ ਅਗਲੇ ਨੂੰ ਅਠਾਰਾਂ ਕਹਿ ਕੇ ਦਈਏ, ਉਹ ਆਪਣੇ 'ਚ ਕਿੱਡੀ ਕਰ ਦਊ।
ਬਿਲਕੁਲ।
ਹਾਂਜੀ, ਬਾਕੀ ਚੋਣ ਚਾਣ ਗਾਂ ਤੁਸੀਂ ਵੇਖ ਲਈ ਆ, ਠੰਡੀ ਠੰਡੀ ਬੜੀ ਆ।
ਤੇ ਬਿਲਕੁਲ। ਤੇ ਨੰਬਰ ਵੀਰ ਸੁਖਦੇਵ?
ਤਿਹੱਤਰ ਚਾਰ ਪਝੱਤਰ ਛਿਆਸੀ ਪੰਜ ਬਾਈ,
ਹਾਂਜੀ, ਠੀਕ ਆ, ਤਿਹੱਤਰ ਚਾਰ ਪਝੱਤਰ ਛਿਆਸੀ ਪੰਜ ਬਾਈ ਤੇ ਤੁਸੀਂ ਜਿਹੜਾ ਦੋਸਤੋ ਸੰਪਰਕ ਕਰ ਸਕਦੇ ਹੋ, ਠੀਕ ਆ।
ਛਿਆਸੀ ਪੰਜ ਬਾਈ ਬਾਈ।
ਤੇ ਇਹ ਜਿਹੜੇ ਵੀਰ ਸੁਖਦੇਵ ਦੇ ਨੰਬਰ ਆ, ਆਹ ਜਿਹੜਾ ਤੁਸੀਂ ਇੱਕ ਵਾਰੀ ਫੇਰ ਵੈੜ ਨੂੰ ਤਸੱਲੀ ਨਾਲ ਦੇਖ ਲਓ ਜੀ, ਠੀਕ ਆ। ਚੰਗੀ ਵੈੜ ਆ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ ਦੋਸਤੋ, ਠੀਕ ਆ।
ਬਾਕੀ ਠੰਡੀ ਬੜੀ ਵੈੜ
ਆਹ ਦੇਖੋ,
ਇਹ ਨਹੀਂ ਚਾਹੇ ਲੱਤ ਛਾੜੀ ਕਰੂਗੀ ਕੋਈ, ਉਹੋ ਜਿਹੀ ਗੱਲਬਾਤ ਹੀ ਨਹੀਂ। ਮੈਂ ਨਾ ਕੰਮ
ਲਓ ਵੀ ਆਹ ਵੇ ਸੁਖਦੇਵ, ਬਹੁਤੇ ਵੀਰ ਕਹਿੰਦੇ ਵੀ ਤਸੱਲੀ ਬੜੀ ਰੀਝ ਨਾਲ ਕਰਾਉਂਦਾ।
ਤਸੱਲੀ ਅਗਲੇ ਜਿੰਨੇ ਰੁਪਈਏ ਲਾਉਣੇ ਅਗਲੇ ਨੂੰ ਤਸੱਲੀ ਕਰਾ ਕੇ ਦਵੇ ਵੀਰ।
ਆਹੋ,
ਮੁੜ ਕੇ ਜੋ ਅਗਲੇ ਨੇ ਲਾਮਾ ਦੇਣਾ ਉਹ ਮਾੜੀ ਗੱਲ ਆਪਦੀ ਇੱਥੇ ਹੋਣ ਚੋਗੇ ਤਸੱਲੀ ਕਰੇ, ਤਿੰਨ ਡੰਗ ਚੋਵੇ, ਚਾਰ ਡੰਗ ਚੋਵੇ, ਮੁੜ ਕੇ ਫੋਨ ਲਾ ਕੇ ਜਿਹੜਾ ਲਾਮਾ ਦੇਣਾ ਉਹ ਮਾੜੀ ਗੱਲ ਆ।
ਬਿਲਕੁਲ, ਮਾੜੀ ਗੱਲ ਹੈ। ਲਓ ਵੀ ਦੋਸਤੋ, ਨੰਬਰ ਇੱਕ ਵਾਰੀ ਫਿਰ।
ਬਾਕੀ ਦੇ ਦੁੱਧ ਹੋਣਾ ਸੇਵਾ ਸਿਰ ਤੇ, ਜੇ ਪਾਵਾਂਗੇ ਤੇ ਚੋਵਾਂਗੇ ਨਾ ਕਰਮਾਂ ਨਹੀਂ ਤੇ ਕਿੱਥੋਂ ਦੇਣਗੀਆਂ।
ਬਿਲਕੁਲ, ਠੀਕ ਹੈ ਜੀ। ਸੋ ਸੁਖਦੇਵ ਦੇ ਨੰਬਰ ਜਿਹੜੇ ਆ ਦੋਸਤੋ ਆਪਾਂ ਕਨਫਰਮ ਕਰਾ ਦਿੰਦੇ ਆ, seven three four seven five eight six five double two ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਆ।
ਵਿਖਾ ਦੇ ਚੱਡਾ ਲੱਗਾ, ਚੱਡਾ ਵਿਖਾ ਦੇ।
ਤੇ ਆਹ ਵੇਖੋ ਜੀ।
ਬਾਕੀ ਐਡੀ ਗਾਂ ਨੂੰ ਦੁੱਧ ਵੀਹ ਕਿਲੋ ਕੀ ਜਾਂਦਾ।
ਬਿਲਕੁਲ ਜੀ।
ਬਾਕੀ ਕੱਦ ਕਾਠ ਵਾਲੀ ਵਹਿੜ ਆ, ਚਵਾਪ ਹਮਾਂ ਦੀ ਬਿਲਕੁਲ ਓਕੇ ਆ।
ਲਓ ਵੀ।